ਕਿਚਨ ਦੇ ਸਿੰਕ ਦੀ ਪੈਪ ਇਸ ਤਰੀਕੇ ਨਾਲ ਜੇ ਬੰਦ ਹੋ ਜਾਵੇ, ਦੇਖੋ ਜੀ ਪਾਣੀ ਰੁਕਿਆ ਹੋਇਆ ਇਹਦੇ ਵਿੱਚ ਸਿੰਕ ਦੇ ਵਿੱਚ, ਤੇ ਬਹੁਤ ਹੀ ਸੌਖਾ ਤਰੀਕਾ ਆਪਾਂ ਤੁਹਾਨੂੰ ਸਾਫ਼ ਕਰਨ ਦਾ ਦੱਸਾਂਗੇ। ਆਪਾਂ ਸਿਰਫ ਆਪਾਂ ਸਿੰਕ ਦੇ ਪੈਪ ਦੇ ਵਿੱਚ ਦੋ ਚੀਜ਼ਾਂ ਮਿਕਸ ਕਰਨੀਆਂ ਨੇ ਤੇ ਪੰਜ ਮਿੰਟ ਲਈ ਪਾ ਕੇ ਰੱਖਣੀਆਂ ਨੇ, ਤੁਹਾਡੀ ਇਹ ਸਿੰਕ ਦੀ ਪੈਪ ਬਿਲਕੁਲ ਸਾਫ਼ ਹੋ ਜਾਣੀ ਆ। ਵੀਡੀਓ ਨੂੰ ਬਿਲਕੁਲ ਤੁਸੀਂ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ ਆਪਣੇ ਸਿੰਕ ਤੇ ਸਿੰਕ ਦੇ ਜਿਹੜਾ ਇਹ ਪਾਣੀ ਵਾਲਾ ਪੈਪ ਆ, ਤੇ ਜੇ ਦੇਖੋ ਜੀ ਇਸ ਤਰੀਕੇ ਨਾਲ ਬੰਦ ਹੋ ਜਾਵੇ ਨਾ, ਤੇ ਫਿਰ ਆਪਾਂ ਉਹਨੂੰ ਸਾਫ਼ ਕਰਨ ਦਾ ਤਰੀਕਾ ਤੁਹਾਨੂੰ ਬਹੁਤ ਹੀ ਸੌਖਾ ਦੱਸਾਂਗੀ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਆਪਾਂ ਜੀ ਇਹਦੇ ਵਿੱਚ ਜਿਹੜਾ ਸਿੰਕ ਦੇ ਵਿੱਚ ਪਾਣੀ ਆ, ਉਹ ਸਾਰਾ ਹੀ ਆਪਾਂ ਬਾਹਰ ਕੱਢ ਦਾਂਗੇ ਤੇ ਫਿਰ ਆਪਾਂ ਇਹਨੂੰ ਦੱਸਾਂਗੇ ਜਿਹੜੀ ਇਹਦੀ ਪੈਪ ਆ ਤੇ ਉਹਨੂੰ ਆਪਾਂ ਕਿਵੇਂ ਖੋਲ੍ਹ ਸਕਦੇ ਆ। ਦੇਖੋ ਜੀ, ਜਿਹੜਾ ਇਹਦੇ ਵਿੱਚ ਖਾਣਾ ਖੂਣਾ ਵਗੈਰਾ ਹੈ ਨਾ ਰਹਿ ਜਾਂਦਾ ਵਾ ਸਿੰਕ ਦੇ ਵਿੱਚ, ਉਹ ਚਲਿਆ ਜਾਂਦਾ ਤੇ ਉਹ ਪੈਪ ਆਪਣੀ ਬੰਦ ਹੋ ਜਾਂਦੀ ਆ। ਤੇ ਕਈ ਵਾਰੀ ਆਪਣਾ ਕੋਈ ਵੀ ਕਿਸੇ ਵੀ ਕਾਰਨ ਇਹ ਪੈਪ ਬੰਦ ਹੋ ਜਾਵੇ, ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਇਹਨੂੰ ਸਾਫ਼ ਕਰ ਸਕਦੇ ਆ। ਚਲੋ ਜੀ, ਆਪਾਂ ਵੀਡੀਓ ਹੁਣ ਕਰਦੇ ਹਾਂ ਸਟਾਰਟ। ਲਓ ਜੀ, ਇਹਦਾ ਪਾਣੀ ਬਿਲਕੁਲ ਹੀ ਸਲੋ ਜਾ ਰਿਹਾ ਵਾ, ਬਿਲਕੁਲ ਆਪਣੀ ਇਹ ਪੈਪ ਬੰਦ ਹੋ ਗਈ। ਤੇ ਹੁਣ ਆਪਾਂ ਇਹ ਪਾਣੀ ਜਿਹੜਾ ਹੈਗਾ ਵਾ ਸਾਰਾ ਹੀ ਬਾਹਰ ਕੱਢ ਦਿੰਨੇ ਆ ਕਿਸੇ ਵੀ ਮਤਲਬ ਕਟੋਰੀ ਦੇ ਨਾਲ। ਤੇ ਫਿਰ ਆਪਣਾ ਇਹ ਸਿੰਕ ਨੂੰ ਪਹਿਲਾਂ ਸਾਫ਼ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਹੀ ਦੱਸਾਂਗੇ ਆਪਾਂ ਨੇ ਪੈਪ ਦੇ ਵਿੱਚ ਕਿਹੜੀ ਚੀਜ਼ ਪਾਉਣੀ ਆ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਨੇ ਜੀ ਸਿੰਕ ਦਾ ਪਾਣੀ ਸਾਰਾ ਹੀ ਬਾਹਰ ਕੱਢਤਾ, ਸਿੰਕ ਨੂੰ ਆਪਾਂ ਨੇ ਸਾਫ਼ ਕਰ ਲਿਆ ਤੇ ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਜਿਹੜੀਆਂ ਆਪਾਂ ਨੇ ਇਹ ਸਿੰਕ ਦੇ ਪੈਪ ਦੇ ਵਿੱਚ ਜਿਹੜੀ ਆਪਾਂ ਨੇ ਚੀਜ਼ ਪਾਉਣੀ ਆ, ਬਿਲਕੁਲ ਤੁਹਾਡੇ ਇਸ ਤਰੀਕੇ ਨਾਲ ਸਾਫ਼ ਹੋਣਾ ਚਾਹੀਦਾ ਵਾ, ਫੇਰ ਹੀ ਇਹਦੀ ਜਿਹੜੀ ਪੈਪ ਆ ਉਹ ਸਾਫ਼ ਹੋਊਗੀ। ਲਓ ਜੀ, ਆਪਣੇ ਸਿੰਕ ਦੇ ਵਿੱਚੋਂ ਜਿਹੜਾ ਪਾਣੀ ਸੀਗਾ ਸਾਰਾ ਹੀ ਬਾਹਰ ਕੱਢਤਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਅਗਲੀ ਚੀਜ਼ ਪਾਵਾਂਗੇ ਉਹ ਤੁਹਾਨੂੰ ਦੱਸਦੇ ਹਾਂ। ਜਿਹੜੀ ਬਿਲਕੁਲ ਦੇਖੋ ਜੀ ਆਪਣੀ ਇਹ ਸਿੰਕ ਦੀ ਪੈਪ ਬੰਦ ਆ ਤੇ ਉਹ ਬਿਲਕੁਲ ਹੀ ਖੁੱਲ੍ਹ ਜੂਗੀ ਤੇ ਆਪਾਂ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਤੁਸੀਂ ਇੱਕ ਲੈਣਾ ਵਾ ਜੀ ਕੀਵੀ ਟਰੈਂਕਸ਼ਨ ਤੇ ਇਹ ਆਪਾਂ ਹੁਣ ਪਾ ਦਾਂਗੇ ਇਹਦੇ ਵਿੱਚ, ਤੇ ਇਹ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ। ਇਹਦਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਜੀ। ਕੋਈ ਵੀ ਆਪਣੇ ਸਿੰਕ ਦੀ ਪੈਪ ਇਸ ਤਰੀਕੇ ਨਾਲ ਬੰਦ ਹੋ ਜਾਵੇ ਤੇ ਤੁਸੀਂ ਆਸਾਨੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਖੋਲ੍ਹ ਸਕਦੇ ਹੋ।
ਤੇ ਅਗਲੀ ਚੀਜ਼ ਵੀ ਆਪਾਂ ਲਵਾਂਗੇ ਜੀ ਇੱਕ ਵਿਨੇਗਰ, ਚਿੱਟਾ ਵਿਨੇਗਰ ਲਵਾਂਗੇ। ਦੇਖੋ ਜੀ, ਇਹਦਾ ਰਿਐਕਸ਼ਨ ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਜੀ ਪਾਣੀ ਇਸ ਹੁਣੇ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਸ਼ੈਂਕ ਦੇ ਵਿੱਚ। ਤੇ ਥੋੜ੍ਹਾ ਜਿਹਾ ਨਾ ਪੰਜ ਦਸ ਮਿੰਟ ਇਹਦੀ ਤੁਸੀਂ ਵੇਟ ਕਰੋ, ਤੇ ਉਸ ਤੋਂ ਬਾਅਦ ਜਦੋਂ ਇਹ ਆਪਣਾ ਪੈਪ ਦੇ ਵਿੱਚ ਸਾਰਾ ਹੀ ਚਲਿਆ ਗਿਆ ਜਿਹੜਾ ਆਪਾਂ ਨੇ ਇਹ ਕੈਮੀਕਲ ਤਿਆਰ ਕੀਤਾ ਸੀਗਾ। ਹੁਣ ਆਪਾਂ ਜੀ ਪੰਜ ਮਿੰਟ ਇਹਦੀ ਵੇਟ ਕਰਾਂਗੇ ਤੇ ਉਸ ਤੋਂ ਬਾਅਦ ਇਹਨੂੰ ਸ਼ੈਂਕ ਨੂੰ ਫਿਰ ਪਾਣੀ ਛੱਡ ਕੇ ਸਾਫ਼ ਕਰਾਂਗੇ ਪੈਪ ਨੂੰ। ਕਿਚਨ ਦੀ ਸ਼ੈਂਕ ਤੁਸੀਂ ਹਫ਼ਤੇ ਵਿੱਚ ਜੀ ਦੋ ਵਾਰੀ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹੋ, ਜਿਹੜੀਆਂ ਆਪਣੇ ਦੋ ਚੀਜ਼ਾਂ ਲਈਆਂ ਸੀਗੀਆਂ, ਤੇ ਬਿਲਕੁਲ ਤੁਹਾਡੀ ਜਿਹੜੀ ਇਹ ਸ਼ੈਂਕ ਦੀ ਪੈਪ ਉਹ ਬਿਲਕੁਲ ਸਾਫ਼ ਹੋ ਜਾਊਗੀ, ਨਾ ਤਾਂ ਇਹਦੇ ਵਿੱਚੋਂ ਕੋਈ ਵੀ ਕੋਕਰੋਚ ਵਗੈਰਾ ਆਊਗਾ। ਤੇ ਹਫ਼ਤੇ ਦੇ ਵਿੱਚ ਆਪਾਂ ਜ਼ਰੂਰ ਇੱਕ ਵਾਰੀ ਆਪਾਂ ਨੂੰ ਭੈਣਾਂ ਨੂੰ ਇਹ ਸਾਫ਼ ਕਰਨਾ ਚਾਹੀਦਾ ਇਸ ਤਰੀਕੇ ਨਾਲ ਸ਼ੈਂਕ। ਤੇ ਬਹੁਤ ਹੀ ਵਧੀਆ ਤਰੀਕਾ ਜੀ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਥੋੜ੍ਹੀ ਜਿਹੀ ਪੰਜ ਮਿੰਟ ਹੁਣ ਇਹਦੀ ਵੇਟ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਛੱਡ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦਾਂਗੇ। ਲਓ ਜੀ, ਆਪਾਂ ਨੇ ਨਾ ਇੱਥੇ ਸਕਰੱਬ ਦੇ ਉੱਤੇ ਵਿਮ ਲਗਾ ਲਈ ਤੇ ਹੁਣ ਆਪਾਂ ਸਾਰੇ ਹੀ ਚੰਗੀ ਤਰ੍ਹਾਂ ਨਾਲ ਸ਼ੈਂਕ ਦੇ ਉੱਤੇ ਸਾਫ਼ ਕਰ ਦਾਂਗੇ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਸ਼ੈਂਕ ਬਿਲਕੁਲ ਹੀ ਇਹਦੀ ਪੈਪ ਜਿਹੜੀ ਸੀਗੀ ਉਹ ਸਾਫ਼ ਹੋ ਗਈ। ਤੇ ਪਹਿਲਾਂ ਆਪਾਂ ਨੇ ਪਾਣੀ ਦੇਖੋ ਜੀ ਕਿਸੇ ਬਰਤਨ ਦੇ ਨਾਲ ਇਹਦੇ ਵਿੱਚੋਂ ਬਾਹਰ ਕੱਢਿਆ ਸੀਗਾ, ਤੇ ਕਿਉਂਕਿ ਪਾਣੀ ਵਿੱਚ ਜਾ ਨਹੀਂ ਰਿਹਾ ਸੀਗਾ ਪੈਪ ਦੇ, ਤੇ ਬਿਲਕੁਲ ਆਪਣਾ ਪੈਪ ਸੀਗਾ ਬੰਦ। ਤੇ ਹੁਣ ਬਹੁਤ ਹੀ ਆਸਾਨੀ ਦੇ ਨਾਲ ਪਾਣੀ ਦੇਖੋ ਜੀ ਸਾਰਾ ਹੀ ਬਿਲਕੁਲ ਚਲਿਆ ਗਿਆ। ਬਹੁਤ ਹੀ ਵਧੀਆ ਤਰੀਕਾ ਸੀ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਚਲੋ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।